ਸਾਰੇ ਹੀ ਦੁਕਾਨਦਾਰ ਭਰਾਵਾਂ ਨੂੰ, ਵਪਾਰੀ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ੍ਹ ਆਪਣੇ bathinda ਬਹੁਤ ਵੱਡਾ ਨੈਸ਼ਨਲ ਲੈਵਲ ਦਾ ਵਪਾਰੀ ਸੰਮੇਲਨ ਹੋ ਰਿਹਾ ਹੈ। ਸੰਡੇ ਦਾ ਦਿਨ ਹੈ, 16 ਤਰੀਕ, ਸਵੇਰੇ 9:30 ਵਜੇ ਤੋਂ ਲੈ ਕੇ ਦੁਪਹਿਰੇ 1 ਵਜੇ ਤੱਕ ਪ੍ਰੋਗਰਾਮ ਚੱਲਣਾ ਹੈਗਾ। ਅਲੱਗ-ਅਲੱਗ ਸਟੇਟਾਂ ਤੋਂ ਆਪਣੇ ਵਪਾਰੀ ਅਹੁਦੇਦਾਰ ਆ ਰਹੇ ਹੈ। ਕੋਈ ਯੂਪੀ ਤੋਂ, ਹਰਿਆਣਾ ਤੋਂ, ਰਾਜਸਥਾਨ ਤੋਂ, ਕਲਕੱਤੇ ਤੋਂ, ਬੰਬੇ ਤੋਂ, ਬਹੁਤ ਸਾਰੀ ਸਟੇਟਾਂ ਤੋਂ ਆ ਰਹੇ ਤੇ ਆਪਣੇ ਪੰਜਾਬ ਦੇ ਵੱਲੋਂ ਵੀ ਬਹੁਤ ਸਾਰੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚੋਂ, ਅਲੱਗ-ਅਲੱਗ ਮੰਡੀਆਂ ਦੇ ਵਿੱਚੋਂ ਵਪਾਰੀ ਭਰਾ ਇਕੱਠੇ ਹੋ ਰਹੇ ਹੈ। bathinda ਜਿਹੜਾ ਜੋਗਰ ਪਾਰਕ ਦੇ ਨਾਲ ਬਲਵੰਤ ਗਾਰਗੀ ਆਡੀਟੋਰੀਅਮ ਹੈ, ਉਹਦੇ ਵਿੱਚ ਇਹ ਪ੍ਰੋਗਰਾਮ ਸਵੇਰੇ 9:30 ਵਜੇ ਤੋਂ ਸ਼ੁਰੂ ਹੋ ਜਾਣਾ ਹੈਗਾ। ਸਾਰਿਆਂ ਦੇ ਬ੍ਰੇਕਫਾਸਟ ਦਾ ਵਧੀਆ ਇੰਤਜ਼ਾਮ ਉੱਥੇ ਕੀਤਾ ਹੋਇਆ ਹੈ, ਸਭ ਦੇ ਲੰਚ ਦਾ ਇੰਤਜ਼ਾਮ ਵੀ ਉੱਥੇ ਹੈ। ਤੁਸੀਂ ਸਿਰਫ ਉੱਥੇ ਆਉਣਾ ਨਹੀਂ, ਉੱਥੇ ਆਪਦਾ ਕੀਮਤੀ ਟਾਈਮ ਵੀ ਦੇਣਾ ਹੈਗਾ, ਕਿਉਂਕਿ ਇਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਹੈ ਇਹ ਪੂਰੇ ਪੰਜਾਬ ਦੇ ਵਿੱਚ ਪਹਿਲਾਂ ਹੋਇਆ ਨਹੀਂ ਐਡੇ ਵੱਡੇ ਲੈਵਲ ਦਾ, ਵੀ ਸਾਰੇ ਆਲ ਇੰਡੀਆ ਤੋਂ ਸਾਰੇ ਆਪਣੇ ਵਪਾਰੀ ਭਰਾ ਇੱਕ ਮੰਚ 'ਤੇ ਇਕੱਠਾ ਹੋ ਰਹੇ ਹੈ। ਸੁਨੀਲ ਸਿੰਘੀ ਜੀ ਜਿਹੜੇ ਆਲ ਇੰਡੀਆ ਵਪਾਰੀ ਕਲਿਆਣ ਬੋਰਡ ਦੇ ਚੇਅਰਮੈਨ ਹੈ, ਉਹ ਇਹਦੇ ਵਿੱਚ ਮੁੱਖ ਮਹਿਮਾਨ ਦੇ ਤੌਰ 'ਤੇ ਸ਼ਾਮਲ ਹੋ ਰਹੇ ਹੈ। ਅਤੇ ਇਸ ਨੂੰ ਕਾਮਯਾਬ ਕਰਨ ਲਈ ਤੁਸੀਂ ਆਪਦਾ ਕੀਮਤੀ ਟਾਈਮ ਕੱਢ ਕੇ, ਸੰਡੇ ਦਾ ਦਿਨ ਹੈ, ਸਵੇਰੇ 9:30 ਵਜੇ ਤੋਂ 1 ਵਜੇ ਤੱਕ ਉੱਥੇ ਜ਼ਰੂਰ ਆਪਦੇ ਦਰਸ਼ਨ ਦਿਓ ਤੁਸੀਂ ਸਾਰੇ। ਇਹ ਪੰਜਾਬ ਵਪਾਰ ਮੰਡਲ ਤੇ bathinda ਵਪਾਰ ਮੰਡਲ ਵੱਲੋਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਜ਼ਰੂਰ ਜ਼ਰੂਰ ਉਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ। ਧੰਨਵਾਦ।